ਉੱਥੇ ਚੱਲਦੀ ਸੀ ਭਾਈ ਰੋਟੀ ਦੇ ਕੋਲ, ਉੱਥੇ ਹੈ ਨਹੀਂ, ਹੈ ਨਹੀਂ ਹੁਣ।
ਕਿਸੇ ਆਪਣੇ ਦੋਸਤ ਨੂੰ ਭੇਜ।
ਯਾਰ, ਇਹਨਾਂ ਦਾ ਤੇਰੀ ਕੋਈ ਗੱਲੇ ਨਹੀਂ ਹੋਈ ਜੀਵਨ ਨਾਲ ਗੱਲ ਮੈਨੂੰ ਤਾਂ ਸਰ ਬੈਂਕ ਦੇ ਵਿੱਚ।
ਯਾ ਦੇਖ ਕੇ ਕੱਲ।
ਨਹੀਂ ਨਹੀਂ।
ਹਾਂਜੀ, ਸਰਦਾਰ ਜੋਰਾਵਰ ਸਿੰਘ USA, ਉਹ ਵੀ ਤਿਆਰ ਹੈ। ਸਰਦਾਰ ਜਸਵੀਰ ਸਿੰਘ ਦੁਸਾਂਝ USA, ਸੋ ਉਹਨਾਂ ਦਾ ਵਿਸ਼ੇਸ਼ ਸਨਮਾਨ। ਬਹੁਤ ਬਹੁਤ ਧੰਨਵਾਦ ਸਰਦਾਰ ਜਸਵੀਰ ਸਿੰਘ ਦੁਸਾਂਝ, ਉਹਨਾਂ ਦਾ ਵੱਡਾ ਸਹਿਯੋਗ ਇਸ ਪੇਂਡੂ ਖੇਡ ਮੇਲੇ ਦੇ ਲਈ। ਸਰਦਾਰ ਜੋਰਾਵਰ ਸਿੰਘ USA ਜ਼ੋਰਾ, ਉਹਨਾਂ ਦੇ ਫਾਦਰ ਸਾਹਿਬ ਆਏ ਹੋਏ ਨੇ, ਜ਼ੋਰੇ ਉਹਨਾਂ ਦੇ ਫਾਦਰ ਸਾਹਿਬ।
ਧੰਨਵਾਦ ਕਰਦੇ ਆ। ਸਾਡਾ ਛੋਟਾ ਵੀਰ ਜੋਰਾਵਰ ਸਿੰਘ USA, ਉਹਨਾਂ ਦੇ ਫਾਦਰ ਸਾਹਿਬ ਸਾਡੇ ਦਰਮਿਆਨ ਪਹੁੰਚੇ ਆ ਇਸ ਵਾਰ।
ਆਓ ਸਾਹਮਣੇ ਕਹਿੰਦੇ ਅਨੂ ਹੈ ਨੌਜਵਾਨ ਬੁੱਢਾ ਥੇ ਦੀ ਧਰਤੀ ਦਾ ਰਈਏ ਦਾ ਕਿਵੇਂ ਬਿਆਸ ਦਾ ਇਲਾਕਾ ਹੈ। ਅਨੂ ਕਹਿੰਦੇ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ। ਸੁੱਖਾ ਮੰਗਾ ਕਹਿੰਦੇ ਗੁਰਦਾਸਪੁਰੀਆ ਨੌਜਵਾਨ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਗਰਾਊਂਡ ਦੇ ਵਿੱਚ। ਸਾਹਮਣੇ ਕਹਿੰਦੇ ਸੁਰਖਪੁਰੀਆ, ਅੱਜ ਕਹਿੰਦੇ ਜੋਧਾ ਵੀ ਆਇਆ ਹੋਇਆ ਮੇਰੇ ਮਿੱਤਰੋ, ਨਾਲ ਕਹਿੰਦੇ ਗੁਰੂ ਥੋਪੀਆ। ਉਹ ਵੱਡੇ ਵੱਡੇ ਮੱਲ ਕਹਿੰਦੇ ਅੱਜ ਦੇ ਟਾਈਮਾਂ ਦੇ। ਆਹ ਨੌਜਵਾਨ ਦਾ ਕਹਿੰਦੇ ਧੁਲੇਤਾ ਪਿੰਡ ਹੈ, ਸੋਢੀ ਸਰ ਬੈਠੇ ਆ, ਗੱਲ ਕਹਿੰਦੇ ਧੁਲੇਤੇ ਪਿੰਡ ਦੀ ਚੱਲਦੀ, ਪਰ ਆਹ ਦੇਖਾਂਗੇ ਇਸ ਵੇਲੇ ਨੌਜਵਾਨ ਲਓ ਲਾ ਤਕੜਾ ਜੱਫਾ, ਬੱਲੇ ਬੱਲੇ ਕਰਵਾ ਪਾਵੇਗਾ ਜਾਂ ਨਹੀਂ ਆਪਣੀ ਟੀਮ ਦੇ ਲਈ, ਕੀ ਫੈਸਲੇ ਹੋਣਗੇ? ਨੰਬਰ ਕਹਿੰਦੇ ਜਾਫੀ ਦਾ। ਅਗਲੀ ਰੇਡ ਆਓ ਚਿੱਤਪਾਲ।
ਤੇ ਅਗਲੀ ਕਬੱਡੀ ਪਾ ਦਿੱਤੀ ਹੈ। ਸਾਹਮਣੇ ਚਾਰ ਜਾਫੀ ਹੈ, ਐਨ ਵੱਡਾ ਮੈਚ ਖੇਡਿਆ ਜਾ ਰਿਹਾ ਹੈ। ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਕਹਿੰਦੇ ਅੱਜ ਦੀ ਇਸ ਗਰਾਊਂਡ 'ਚ ਖੇਡੇ ਹੈ। ਸਾਡੇ ਭਰਾ ਕੁਲਵਿੰਦਰ ਔਰ ਕਹਿੰਦੇ 3 ਦਿਨ ਤੋਂ ਚਾਰ ਵੱਡੀ ਸ਼ਖਸੀਅਤ ਹੈ, ਇਲਾਕੇ ਦਾ ਵੱਡਾ ਇੱਕ ਚਿਹਰਾ ਹੈ, ਸਾਡੇ ਦਰਮਿਆਨ ਪੁੱਜਿਆ। ਆਪਾਂ ਧੰਨਵਾਦ ਆਖਾਂਗੇ ਅੱਜ ਦੇ ਖੇਡ ਮੇਲੇ 'ਚ ਪੁੱਜੀ ਹੋਈ ਕੱਲੀ ਕੱਲੀ ਸ਼ਖਸੀਅਤ ਦਾ ਧੰਨਵਾਦ ਹੈ। ਬਲਵਿੰਦਰ ਸਿੰਘ ਚੱਠਾ, ਉਧਰ ਕਿਰਪਾਲ ਪਾਲਾ ਜੀ ਉਹਨਾਂ ਦਾ ਧੰਨਵਾਦ ਹੈ। ਟੋਨਾ ਜੀ ਬਾਰੇ ਵਾਲੀ ਆ, ਪਰ ਇਧਰਲੇ ਪਾਸੇ
ਆਓ ਟੋਨਾ ਜੀ ਕਹਿੰਦੇ ਬਾਰੇ ਵਾਲੀ ਆ, ਰੂਹ ਖੁਸ਼ ਹੋਈ ਆ, ਸੋਢੀ ਸਰ ਆਏ ਹੋਏ ਆ। ਕਹਿੰਦੇ ਬਰੀਕ ਮੁੰਡਾ ਆਪਣੇ ਪਿੰਡ ਆ। ਉਧਰ ਸੰਦੀਪ ਜੀ ਸਾਡੇ ਗਿੱਲ ਸਰਪੰਚ ਸਾਹਿਬ ਹੈਰੀ ਦੇ ਲਈ 500 ਰੁਪਈਆ ਬੜੇ ਪਿੰਡ ਤੋਂ ਪੁੱਜਦਾ ਕਰ ਰਹੇ ਆ।
ਪਾਸੇ ਆਹ ਮੁੰਡਾ ਚੀਨ ਦੀ ਕੰਧ ਬਣਿਆ, ਹੈਰੀ ਉਹ ਆ। ਸੰਦੀਪ ਸਿੰਘ ਜੀ ਗਿੱਲ ਸਰਪੰਚ ਸਾਹਿਬ ਹੋਣਾਂ ਵੱਲੋਂ ਹੈਰੀ ਦਾ 500 ਰੁਪਇਆ ਜਿਹੜਾ ਪੁੱਜ ਗਿਆ। ਲਓ ਭੀਮ ਦੀ ਕਬੱਡੀ ਪੈ ਗਈ ਸਾਹਮਣੇ
ਮਿੰਟ ਬੈਠੇ ਤੇ 2 ਮਿੰਟਾਂ ਦੇ ਵਿੱਚ ਇੱਕ ਦੇ ਵਿੱਚ ਬੰਦ ਕਰ ਦਿੱਤਾ। ਪਤਾ ਲੱਗਦਾ ਕਿ ਦਰਦ ਲੈ ਕੇ ਤੁਰੇ ਫਿਰਦੇ ਕਬੱਡੀ ਨੂੰ ਵੀ ਆਹ ਵਧੀਆ ਹੋ ਜੇ, ਆਹ ਵਧੀਆ ਹੋ ਜੇ। ਇਹ ਕਿਸੇ ਕਿਸੇ ਦੀ ਸੋਚ ਹੁੰਦੀ ਆ ਤੇ ਮੈਂ ਦਿਲੋਂ ਧੰਨਵਾਦ ਕਰਾਂਗਾ ਰੱਬੀ ਰੂਹਾਂ ਨੇ ਬਰੇ ਪਰ ਕਹਿੰਦੇ ਗੁੱਟ ਫੜਿਆ ਹੋਇਆ। ਉਹ ਬੱਲੇ ਬੱਲੇ ਬਾਲੇ ਵੱਡੇ ਮੇਲੇ ਤੇ ਮੇਰੇ ਮਿੱਤਰੋ। ਆਓ ਕਹਿੰਦੇ ਨੌਜਵਾਨ ਲੱਗਾ ਪਲਪੁਰੀਆਂ
ਦੀ ਕਬੱਡੀ ਪੈ ਗਈ। ਪਰਲੇ ਪਾਸੇ ਕਹਿੰਦੇ ਸੁਰਖਪੁਰੀ ਆ ਤਿਆਰ ਬਰ ਤਿਆਰ ਆ, ਗੁਰੂ ਥੋਪੀਆ ਉਰਲੇ ਪਾਸੇ ਐਨ ਕਹਿੰਦੇ ਬਲਬੋਤੇ ਵਾਲੇ ਗੋਰੇ ਦਾ ਚੰਡਿਆ ਹੋਇਆ ਹੈਰੀ, ਕਹਿੰਦੇ ਧੁਲੇਤੇ ਵਾਲਾ ਕਾਲਾ ਧੁਲੇਤਾ, ਬਲਜੀਤ ਸਿੰਘ ਜੂਕੇ ਧੁਲੇਤੇ ਵਾਲੇ ਆਹ ਖਿਡਾਰੀ ਤੇ ਮਾਣ ਕਰਦੇ ਆ। ਆਹ ਸੁਰਖਪੁਰੀਏ ਨੇ ਕਹਿੰਦੇ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਅਦਾ ਕਰ ਦਿੱਤਾ।
ਵੱਜਦੀ ਹੈ ਕਹਿੰਦੇ ਥਾਪੀ ਆ ਪੱਟਾਂ ਦੇ। ਆਓ ਦੁਨੀਆ ਵੇਂਹਦੀ ਆ। ਆਓ ਕਹਿੰਦੇ ਟੀਮ ਦੇ ਲਈ ਵੱਡਾ ਰੋਲ। ਦਿਲੋਂ ਧੰਨਵਾਦ ਹੈ ਕਹਿੰਦੇ ਕਾਲੇ ਪਿੰਡ ਦੇ ਉਹ ਬੱਗੇ ਅਟਵਾਲ, ਕਿਉਂਕਿ ਟੀਮਾਂ ਬਣਾਉਣੀਆਂ, ਪਲੇਅਰ ਖਿਡਾਉਣੇ ਇਹ ਕੋਈ ਸੌਖੀਆਂ ਗੱਲਾਂ ਨਹੀਂ ਹੈ। ਆ ਕਹਿੰਦੇ ਅਮਰ ਟਰਾਈ ਕਰਦਾ।
ਚੋ ਕੌਣ ਐਨ ਸਿਰੇ ਦੇ ਖਿਡਾਰੀ, ਐਨ ਮੰਨੇ ਪਰਵੰਨੇ ਖਿਡਾਰੀ ਹੈ। ਲਓ ਸਾਹਮਣੇ ਦੇਖਾਂਗੇ ਚਾਰ ਖਿਡਾਰੀਆਂ ਦੇ ਉੱਪਰ ਪਈ ਹੋਈ ਕਬੱਡੀ। ਲਓ ਸਾਹਮਣੇ ਕਹਿੰਦੇ ਘਲੋਟੀ ਵਾਲੇ ਦਾ ਫੇਰ ਐਨ ਕਹਿੰਦੇ 2 ਤੋਂ 4 ਹੱਥ ਆਹ ਦੋ ਥੋਬੀਏ ਵਾਲੇ ਬੜਾ ਚੌਰੀ ਇਸ ਖਿਡਾਰੀ ਦੇ ਨਾਲ ਹੋਇਆ।
ਆਓ ਸਾਹਮਣੇ ਕਹਿੰਦੇ ਪਾਲਾ ਵਾਅਦਾ ਕਰਦਾ ਹੋਇਆ ਰਸੂਲਪੁਰ ਕਿਤੇ ਤਲਵੰਡੀ ਸਲੇਮ, ਇਹ ਮਸ਼ਹੂਰ ਪਿੰਡ ਦੇ ਲੱਖਾ ਬੱਗਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਟੋਰਾਂਟੋ ਪਰ ਹੈਪੀ ਸੰਘੀ ਉਹਨਾਂ ਦੀ ਕਹਿੰਦੇ ਖੇਡ ਕਲੱਬ, ਜਰਨੈਲ ਮੰਡ ਹੋਣੀ, ਬੂਟੇ ਚਾਲ ਹੋਣੀ, ਹੈਪੀ ਮਨੇਰ ਹੋਣੀ, ਅਮਨ ਤੂਰ ਹੋਣੀ ਤੇ ਸੁੱਖਾ ਰੰਧਾਵਾ, ਇਹ ਕਹਿੰਦੇ ਵੱਡੀ ਖੇਡ ਕਲੱਬ ਹੈ। ਆਓ
ਕਬੱਡੀ ਪੈਣ ਜਾ ਰਹੀ ਹੈ। ਇਧਰ ਜਿੰਨੇ ਵੀ ਮਿੱਤਰ ਕਹਿੰਦੇ ਨਗਰੀਏ ਦੇ ਪੁੱਜੇ ਆ, ਜੱਸੇ ਬਾਈ ਦੇ ਮਿੱਤਰ ਪੁੱਜੇ, ਭਰਾਵਾਂ ਦਾ ਧੰਨਵਾਦ ਆ। ਪਰ ਇਧਰਲੇ ਪਾਸੇ ਆਹ ਸਾਹਮਣੇ ਦੇਖਾਂਗੇ ਕੁਲਦੀਪ ਹੋ ਗਿਆ ਸ਼ਿਕਾਰਾਂ ਵਾਲਾ ਤੇ ਦੂਸਰੇ ਪਾਸੇ ਆ ਪਾਟੜੇ ਵਾਲੇ ਦੀ ਪਈ ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਕਿ ਮਾਰਦਾ ਹਸਲ ਹੈ ਕਈਆਂ ਨੂੰ ਕੈਂਚੀਆਂ ਦੀ, ਕੋਈ ਫੜ ਨਾ ਗੁੜ ਤੋਂ ਛੱਡਦਾ ਹੈ, ਕੋਈ ਦਾ ਭਲਵਾਨੀ ਮਾਰ ਜਾਂਦਾ, ਕੋਈ ਸੂਰਮਾ ਖੁੱਟ ਨੂੰ ਕੱਢਦਾ ਹੈ, ਕੋਈ ਪਾਉਂਦਾ ਨਾਕ ਵੱਲ ਲੱਕ ਤਾਈਂ, ਕੋਈ ਧਾਲ ਮਾਰ ਧਰਤ ਵਿੱਚ ਕੱਢਦਾ ਹੈ, ਉਂਗਲ ਖੜੀ ਕਰੇ ਕੋਈ।
ਆਓ ਸਾਹਮਣੇ ਕਹਿੰਦੇ ਰੇਡ ਲੱਡੇ ਦੀ ਪੈ ਰਹੀ ਹੈ। ਜੱਸਾ ਦੁਸਾਂਝ ਵੱਡੇ ਭਰਾ ਨੇ ਕਹਿੰਦੇ 1000 ਜਿਹੜਾ ਪੁੱਜਦਾ ਕਰ ਦਿੱਤਾ ਹੈਰੀ। ਜਿਹੜੇ ਪਹਿਲਾਂ ਜੱਫੇ ਲੱਗ ਚੁੱਕੇ ਨੇ, ਹੋਰ ਲੱਗਣਗੇ ਨੇ ਹੋਰ 5-500 ਪਾ ਜਾਵੇਗਾ। ਉਹ ਗੁੱਟ ਫੜਿਆ ਹੋਇਆ, ਓਏ ਗੁੱਟ ਤੋਂ ਗਿੱਟਾ ਫੇਰ ਲੱਗ। ਇੱਧਰ ਕਹਿੰਦੇ ਬੱਲੇ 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 ਬੱਲੇ, ਅੱਜ ਪਤਾ ਲੱਗਦਾ ਵੀ ਮੇਜਰ ਲੀਗ ਖੇਡਦੀ ਆ, ਵੀ ਮੇਜਰ ਲੀਗ ਖੇਡਦੀ ਹੈ। ਉਧਰ 18 ਫਰਵਰੀ ਹਾਰਲੇ ਦਿੱਤੇ ਜਾਣੇ ਆ। ਜਿਹੜੇ ਬੈਸਟ ਆਉਣਗੇ, ਆਓ ਕਹਿੰਦੇ ਰੁੜਕੇ ਦੀ ਧਰਤੀ ਹੋਣੀ ਆ, ਜਿਹੜੇ ਬੈਸਟ ਆਉਣਗੇ ਰੁੜਕੇ ਵਾਲੇ ਕਹਿੰਦੇ ਸੰਦੀਪ ਦੀ ਸੋ
ਹਾਰਲੇ 18 ਤਰੀਕ ਆਉਣੀ ਰੁੜਕੇ ਦੇ ਕਬੱਡੀ ਕੱਪ ਦੇ ਬੁਲਟ ਨਾਲ ਮਾਨਿਆ ਸਨਮਾਨਿਆ ਜਾਣਾ ਕਹਿੰਦੇ ਹੈਰੀ ਧੁਲੇਤੇ ਵਾਲਾ, ਇਹ ਵੀ ਕਹਿੰਦੇ ਵੱਡਾ ਮਾਣ ਹੈ। ਪਰ ਸਾਹਮਣੇ ਦੇਖਾਂਗੇ ਚਾਰ ਖਿਡਾਰੀਆਂ ਦੇ ਉੱਪਰ ਇਸ ਵੇਲੇ ਅਨੂ ਹੈ ਬੁੱਢੇ ਥੇ ਵਾਲਾ, ਉਧਰ ਚਾਰਾਂ ਦੇ ਵਿੱਚੋਂ ਲਓ ਜਟਾਣੇ ਵਾਲਾ ਕੁਲਵੀਰ ਵੱਡੀ ਕੋਸ਼ਿਸ਼ ਕਰਦਾ ਹੈ। ਲਓ ਸੌਰੀ ਗੁਰੀ ਕਹਿੰਦੇ ਇਸ ਵੇਲੇ ਕੋਸ਼ਿਸ਼ ਵੱਡੀ ਕਰਦਾ ਹੈ ਤੇ ਪੁਆਇੰਟ ਕਹਿੰਦੇ ਸੱਤਾ USA ਦੀਪ ਮਹਿਲ ਨਾਲ ਸੋਨੂ ਧਾਲੀਵਾਲ, ਮਨਦੀਪ ਧਾਲੀਵਾਲ ਤੇ ਨਾਲ ਸਾਡਾ ਭਰਾ ਗੁਰਵਿੰਦਰ ਗਰੇਵਾਲ ਤੇ ਨਾਲ ਮਨੀ ਜਾਲ, ਇਹ ਜਿੰਨੇ ਵੀ ਭਰਾ ਦਸਾਂਝਾ ਵਾਲੇ ਦੇ ਮਿੱਤਰ ਆਏ ਆ।
ਵੱਡੇ ਨੇ, ਇੱਕ ਵੱਡੀ ਰੂਹ ਹੈ, ਮੈਂ ਦਿਲੋਂ ਧੰਨਵਾਦ ਕਰਾਂਗਾ। ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ।
ਲਓ ਖੁਸ਼ੀ ਦੀ ਕਬੱਡੀ ਪੈ ਗਈ ਕਹਿੰਦੇ ਘੜਿਆਣੇ ਵਾਲੇ ਦੀ, ਉਧਰ ਚਾਰਾਂ ਦੇ ਵਿੱਚੋਂ ਲਓ ਵੱਡੀ ਕੋਸ਼ਿਸ਼ ਕਹਿੰਦੇ ਗਿੰਦਾ ਇਸ ਵੇਲੇ ਕਰਦਾ ਹੋਇਆ ਸੰਧੂ ਚੱਠੇ ਵਾਲਾ ਤੇ ਪੁਆਇੰਟ ਪਿੰਡ ਵਾਲਾ ਫੇਰ ਕਬੱਡੀ ਪਾਉਣ ਲਈ ਵਾਲੇ ਤੇ ਸਾਹਮਣੇ ਚਾਰ ਜਾਫੀ ਨੇ। ਐਨ ਵੱਡਾ ਮੈਚ ਖੇਡਿਆ ਜਾ ਰਿਹਾ ਹੈ, ਇਲਾਕੇ ਦੀਆਂ ਸ਼ਖਸੀਅਤਾਂ ਪੁੱਜੀਆਂ ਨੇ। ਲਓ ਖੇਡ ਦੇ ਵੱਡੇ ਖਿਡਾਰੀ, ਵੱਡਾ ਸਹਿਯੋਗ ਸਾਡੇ ਭਰਾਵਾਂ ਨੇ ਐਨਆਰਆਈਆਂ ਨੇ ਦਿੱਤਾ ਤੇ ਕੱਲੀ ਕੱਲੀ ਸ਼ਖਸੀਅਤ ਜਿਹੜੀ ਸਟੇਜ ਤੇ ਪੁੱਜੀ ਹੋਈ ਹੈ। ਲਓ ਸਾਹਮਣੇ ਦੀ ਕਬੱਡੀ ਦੇ ਵਿੱਚੋਂ ਲਓ ਚਾਰਾਂ ਵਿੱਚੋਂ ਕੌਣ ਡੱਕੂ, ਐਨ ਵੱਡੇ ਮੈਚ ਦੀਆਂ ਗੱਲਾਂ। ਲਓ ਸਾਹਮਣੇ ਦੇਖਾਂਗੇ ਕੋਸ਼ਿਸ਼ ਵੱਡੀ, ਪਰ ਡਬਲ ਟੱਚ ਦਾ ਇਸ਼ਾਰਾ ਤੇ ਪੁਆਇੰਟ ਧਾਵੀ ਦੇ ਲਈ ਔਰ ਰੇਡਰ ਲਈ ਇੱਕ ਨੰਬਰ ਦਾ ਵਾਧਾ ਹੋ ਗਿਆ।
ਆਓ ਕਬੱਡੀ ਪਾ ਰਿਹਾ, ਜਦੋਂ ਹਾਫ ਹੋਵੇਗਾ ਤੇ ਲੋਕਾਂ ਨੂੰ ਕਹਿੰਦੇ 32 ਇੰਚੀ LED ਕੱਢੀ ਜਾਵੇਗੀ। ਅਤੇ ਪ੍ਰਮੋਟਰ ਨੇ ਟੋਰਾਂਟੋ ਪੰਜਾਬੀ ਨਕੋਦਰ ਦੀ ਟੀਮ ਦੇ ਬਰਾਬਰ ਕਹਿੰਦੇ ਗੁਰੂ ਥੋਪੀਆ।
ਆਓ ਗੁਰੂ ਥੋਪੀਆਂ ਵਾਲਾ, ਆਓ ਗੁਰੂ ਥੋਪੀਆਂ ਵਾਲਾ ਆਪਣੀ ਟੀਮ ਲਈ।
ਲਾਡ ਚਾਲ ਬਿੱਲਾ ਗਿੱਲ ਦੀਨੇ ਵਾਲੀਆ, ਸਨੀ ਬਰਾੜ ਗੱਗਾ ਨਗਰ, ਅਜੀਤ ਪਾਲ ਰੋਪੜ, ਹਰਜੀਤ ਗਿੱਲ ਡੈਨਮਾਰਕ, ਕੇਸਰੀ ਅਵਤਾਰ ਢੇਸੀ ਤੇ ਬੱਲੀ USA ਨਾਲ ਜੋਤੀ ਰਾਏ ਤੇ ਕਹਿੰਦੇ ਵੀ ਟੱਲੇ ਵਾਲੀ ਪਿੱਤਰ। ਇਹ ਗੁਰਦਾਸਪੁਰ ਦੀ ਟੀਮ ਦੇ ਲਈ ਵੱਡਾ ਰੋਲ ਹੈ। ਆਓ ਸਾਹਮਣੇ ਕਹਿੰਦੇ ਚੋਟੀ ਦਾ ਜਾਫੀ, ਗੱਲ ਕਹਿੰਦੇ ਟਿਕਾਣੇ ਲੱਗੀ ਹੋਈ ਹੈ ਮੇਰੇ ਮਿੱਤਰੋ, ਕਰਮਦੀਪ ਕਰ ਸਿਫਤ।
ਲਓ ਲਓ ਮਾਲੀਆ ਤੇ ਅਨੂ ਅਨੂ ਬੜੇ ਉੱਪਰ ਇਸ ਵੇਲੇ ਭੀਮ ਹੈ ਸੁਰ ਸਿੰਘ ਵਾਲਾ, ਜਿਹਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਕਿ परिंदों की दुनिया का दरवेश हूं मैं, ਕੋਈ ਬਣਾਤਾ ਨਹੀਂ ਆਸ਼ੀਆਨਾ। ਬਾਜ ਵਰਗੇ ਪੰਛੀ ਕਿਤੇ ਆਲਣਾ ਨਹੀਂ ਬਣਾਉਂਦੇ, ਉਹ ਪੰਛੀਆਂ ਦੇ ਦਰਵੇਸ਼ ਨੇ, ਉਹ ਪੰਛੀਆਂ ਦੇ ਫਕੀਰ ਨੇ। ਅੱਜ ਦੁਸਾਂਝਾਂ ਦਾ ਵੱਡਾ ਕਬੱਡੀ ਕੱਪ, ਦੁਨੀਆ ਦੂਰ ਦਰੇਡੇ ਤੋਂ ਪੁੱਜੀ ਹੈ। ਚਿੱਤਪਾਲ ਚਿੱਟੀ ਦੀ ਕਬੱਡੀ ਪੈ ਗਈ ਤੇ ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਫੇਰ ਆਹ ਮਾਲੀ ਵਾਲਾ ਕੋਸ਼ਿਸ਼ ਵੱਡੀ ਕਰਦਾ ਹੋਇਆ ਤੇ ਪੁਆਇੰਟ ਕਹਿੰਦੇ ਚਿੱਤਪਾਲ ਆਪਣੀ ਟੀਮ ਲਈ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ। ਵੱਡੇ ਬਾਈ ਖੁਸ਼ੀ ਆ ਗਿਆ।
ਆਓ ਸਾਹਮਣੇ ਕਹਿੰਦੇ ਖੁਸ਼ੀ ਹੈ ਕੜਿਆਣੇ ਪਿੰਡ ਦਾ ਨੌਜਵਾਨ ਕਬੱਡੀ ਪਾ ਰਿਹਾ ਹੈ। ਇਹ ਕਹਿੰਦੇ ਬੱਕੇ ਵਾਲੇ, ਇਹ ਕਿੰਗ ਦੀ ਟੀਮ ਖੇਡਦੀ ਹੈ ਮੇਰੇ ਮਿੱਤਰੋ। ਬੱਕੇ ਵਾਲਾ ਕਹਿੰਦੇ ਮੰਗਤ ਸਿੰਘ ਇੱਕ ਬਹੁਤ ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਦੇ ਵਿੱਚ। ਪਰ ਆ ਕਹਿੰਦੇ ਜ਼ਿਲ੍ਹੇ ਲੁਧਿਆਣੇ ਵਾਲਾ ਬਰੇਬਰ ਕਹਿੰਦੇ ਪੜਾਕੇ, ਇਹ ਪਟਾੜੀ ਵਾਲਾ ਵੱਡਾ ਮੇਲਾ ਚੱਲਦਾ। ਉਹ ਸੁਰਖਪੁਰੀਆ ਜੋ
ਵੱਡੀ ਸਿਰੇ ਦਾ ਮੈਚ, ਪਰ ਇਧਰਲੇ ਪਾਸੇ ਸੱਟ ਗਈ, ਪਰ ਸਾਹਮਣੇ ਦੇਖਾਂਗੇ ਪੁਆਇੰਟ ਕਿਹਦਾ ਹੋਣਾ। ਆਓ ਸਾਹਮਣੇ ਦੇਖਾਂਗੇ ਤੀਰ।
ਵੀਰ ਉਹੀ ਪਿੰਡ ਹੈ ਬਰਾਬਰ ਕਹਿੰਦੇ ਕਬੱਡੀ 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 ਕਬੱਡੀ। ਅੱਗ ਲੋਟੀ ਵਾਲਾ ਕਹਿੰਦੇ ਇਹ ਛਾਇਆ ਹੋਇਆ, ਇਹ ਕਹਿੰਦੇ ਤਿਆਰੀ ਕਰਕੇ ਟਿਕੀ ਬੈਠੀ ਆ ਵੀ ਮੇਜਰ ਲੀਗ ਖੇਡਦੀ ਆ ਦੁਨੀਆ, ਕਹਿੰਦੇ ਟਿਕੀ ਬੈਠੀ ਆ। ਅਰੇ ਝੱਲਾਂ ਦੇ ਕਹਿੰਦੇ ਸ਼ੇਰ ਨਹੀਂ ਰਹਿੰਦੇ ਗੁੱਜੇ, ਕੌਣ ਥੱਲੇ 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 ਤੂਫਾਨਾਂ ਨੂੰ ਸਾਗਰ ਪਿੱਚ ਨਹੀਂ ਪੈਂਦੇ ਕੁਝ। ਉਹ ਬਾਈ ਤਾੜੀ ਬਾਰੇ ਕੀ ਖਿਆਲ
ਓ ਮੇਰੇ ਵਾਲਾ ਲਵਲੀ ਚਿੰਬੜ ਗਿਆ, ਓ ਮੇਰੇ ਵਾਲਾ ਲਵਲੀ ਚਿੰਬੜ ਗਿਆ। ਸਾਹਮਣਾ ਦੇਖਾਂਗੇ ਮੁੰਡਾ ਨੇ ਕਿ ਮਹਾਬਲੀ ਰਣਜੀਤ ਸਿੰਘ ਹੋਇਆ, ਨਾਲ ਜੋੜ ਦੇ ਮੁਲਕ ਹਲਾਇਆ ਗਿਆ। ਮੁਲਤਾਨ, ਕਸ਼ਮੀਰ, ਪਿਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਵਾਇਆ ਗਿਆ। ਕੋਣ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਇਆ ਗਿਆ। ਸ਼ਾਹ ਮੁਹੰਮਦ ਜਾਨ 50 ਵਰਸਾ ਅੱਛਾ ਰੱਜ ਕੇ ਨਾਮ ਕਮਾਇਆ ਗਿਆ। ਲਾਥੋ ਬੀਏ ਪਿੰਡ ਵਾਲਾ ਗੁਰੂ ਆਹ ਬਲਾਚੌਰ ਏਰੀਏ ਦਾ ਖਿਡਾਰੀ ਦੇ ਦੂਸਰਾ।
ਕਰੀਦਾ ਐਵੇਂ ਤਾਰੇ ਤੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ ਭਾਜੀਆਂ ਮੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ ਭਾਜੀਆਂ ਮੋੜਨ ਦਾ। ਆਓ ਚਿੱਤਪਾਲ ਚਿੱਟੀ ਵਾਲਾ ਕਹਿੰਦੇ, ਇਹ ਕਹਿੰਦੇ ਫੌਜੀ, ਆਓ ਰਾਮਗੜ੍ਹ ਦੀ ਧਰਤੀ ਦਾ ਓਏ ਸੁਰਖਪੁਰ ਆਇਆ, ਗੱਲਾਂ ਲੱਗਣਗੀਆਂ ਟਿਕਾਣੇ।
ਇੱਧਰ ਸਾਡਾ ਭਰਾ ਸੁੱਖਾ ਬਾਘਾ ਬਾਰਡਰ ਤੋਂ ਚੱਲ ਕੇ ਆਇਆ ਹੈ, ਹੈਂਡੀਕੈਪਟ ਹੈ।
ਆਓ ਸੁੱਖਾ ਕਹਿੰਦੇ ਬਾਘਾ ਬਾਰਡਰ ਤੋਂ ਆਇਆ, ਜਰੂਰ ਹੈਲਪ ਕਰਿਓ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਹੈਰੀ ਦੇ ਲਈ। ਮਨਦੀਪ ਬੜਾ ਪਿੰਡ ਹੈਰੀ ਦੇ ਲਈ 500 ਰੁਪਏ ਉਹਨਾਂ ਵੱਲੋਂ ਵੀ ਪੁੱਜਦਾ ਹੋਇਆ ਹੈ। ਤੇ ਮੈਂ ਸੋਢੀ ਸਾਹਿਬ ਦਾ ਧੰਨਵਾਦ ਕਰਾਂਗਾ। ਮੈਂ ਪਹਿਲਾਂ ਆਖਿਆ ਕਿ ਨੇਕ ਦਿਲ ਨੇ, ਕਿਉਂਕਿ ਜੱਸ ਜੱਸ ਕਿੱਥੇ ਹੈ?
ਸਾਹਮਣੇ
ਆਓ ਕਹਿੰਦੇ ਹੈਰੀ ਨੇ ਫਿਰ ਗੋਗੇ ਜੜਤੇ ਹੈ। ਆਓ ਸਾਹਮਣੇ ਕਹਿੰਦੇ ਇਸ ਵੇਲੇ ਇਹ ਨੌਜਵਾਨ ਕਹਿੰਦੇ ਤਲਵਣ ਦੀ ਧਰਤੀ ਦਾ ਮੇਰੇ ਮਿੱਤਰੋ, ਇਹ ਚਾਚਾ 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 ਚਾਚਾ, ਉਹ ਜੱਜ ਮੇਰੇ ਮਿੱਤਰੋ ਪਤਾ ਲੱਗਦਾ।
ਓ
ਸਾਹਮਣੇ ਭਾਵੇ ਦੀ ਧਰਤੀ ਦਾ ਸੋਨੀ ਅਗਲੀ ਰੇਡ ਪਾਉਣ ਦੇ ਵਾਸਤੇ ਵੱਧ ਚੁੱਕਾ ਹੈ। ਲਵਲੀ ਦਾ ਬੇਰਾ ਪਿੰਡ ਹੈ ਇਹ, ਬੇਰ ਬੇਰ ਕੇ, ਕਿਉਂਕਿ ਕਬੱਡੀ ਦੀ ਜੇ ਮੈਂ ਕਹਾਂ ਲੈਂਗੁਏਜ ਦੇ ਵਿੱਚ ਕਿ ਮੁੰਡਾ ਵੇਰ ਗਿਆ ਕਦੇ ਸ਼ੀਆ ਕੜਿਆਲੇ ਵਾਲਾ ਲੋਹੇ ਵਰਗੇ ਪੱਟ ਦੇ ਉੱਪਰ ਥਾਪੀ ਵਾਰੀ ਹੈ। ਉਰਲੀ ਕੰਨੀ ਤੇ ਕਹਿੰਦੇ ਕਿ ਬਹੁਤ ਹੀ ਵਧੀਆ ਯਾਦਾਂ। ਆਓ ਸਾਹਮਣੇ ਕਹਿੰਦੇ ਕਿ ਜੋਧਾ ਸੁਰਖਪੁਰੀ ਹੈ, ਪਰ ਸਾਹਮਣੇ ਗੁਰੂ ਦੇ ਨਾਲ ਹਲਕਾ ਜਿਹਾ ਮੁਕਾਬਲਾ ਥੋਪੀਆ ਪਿੰਡ ਵਾਲਾ।
ਉਹ ਪੱਟਾਂ ਦੇ ਥਾਪੀਆਂ ਵੱਜਦੀਆਂ 16 ਫਰਵਰੀ ਨੂੰ ਨੂਰਪੁਰ ਚੱਠ ਸੈਦੋਵਾਲ ਚਲਟੋ ਦਿੱਤੀਆਂ ਜਾਣ। ਸਵਿਫਟ ਇਹ ਤੇ ਆਲਟੋ ਹੀ ਬੋਲਦਾ ਹੈ ਬੱਗਿਆਂ ਵਾਲਿਆ, ਸਵਿਫਟਾਂ ਦਿੱਤੀਆਂ ਜਾਣੀਆਂ। ਆਓ ਕਹਿੰਦੇ ਕਬੱਡੀ ਪੈ ਗਈ ਆ ਮੇਰੇ ਮਿੱਤਰੋ, ਇਹ ਮੇਜਰ ਲੀਗ ਖੇਡਦੀ ਆ, ਦਿਲੋਂ ਚੁੱਕੀ ਹੈ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਆਏ ਹੋਏ ਆ, ਦਿਲੋਂ ਧੰਨਵਾਦ ਹੈ ਅਨਮੋਲ ਜੀ।
ਦੁਖੀਆਂ ਮਰੀਜ਼ਾਂ ਦੇ ਹਮਦਰਦ ਬਣਨ ਦਾ ਜਿਹੜਾ ਇਹ ਸਤਿਕਾਰ ਹੈ ਤੁਸੀਂ ਦੇ ਰਹੇ ਹੋ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਨਮੋਲ ਜੀ ਦਾ। ਪਰ ਸਾਹਮਣੇ
ਆਓ ਅਨਮੋਲ ਜੀ ਦਾ ਧੰਨਵਾਦ। ਉਧਰ ਕਹਿੰਦਾ ਜਗਤਾਰ ਵਿਰਕ ਤੇ ਬੰਟੀ ਵਿਰਕ ਕੈਨੇਡਾ ਤੋਂ, ਜਗਤਾਰ ਵਿਰਕ ਤੇ ਬੰਟੀ ਵਿਰਕ ਕੈਨੇਡਾ ਤੋਂ। ਉਵੇਂ ਰੰਗ ਨੇ ਵੱਡੀ ਸੇਵਾ ਕਹਿੰਦੇ ਪ੍ਰਮਾਤਮਾ ਨੇ ਸਾਡੇ ਵੱਡੇ ਵੀਰ ਨੂੰ ਬਖਸ਼ੀ ਹੈ। ਦਿਲੋਂ ਧੰਨਵਾਦ ਆ ਭਰਾ ਦਾ ਪਹੁੰਚਣ ਦੇ। ਆਹ ਸੁਰਖਪੁਰੀਆ ਉਹ ਬੱਲੇ ਬੱਲੇ ਕਰਵਾ ਗਿਆ ਮੇਰੇ ਮਿੱਤਰੋ। ਉਹ ਵੱਡਾ ਵੀਰ ਤੇ ਅਨਮੋਲ ਕਵਾਤਰਾ ਜੀ ਦਾ ਦਿਲੋਂ ਧੰਨਵਾਦ ਹੈ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਵੱਡੇ ਵੀਰ ਨੇ। ਆ ਕਹਿੰਦੇ ਸ਼ਿਕਾਰ ਮਾਸ਼ੀਆਂ ਵਾਲਾ ਇਹ ਕੁਲਦੀਪ ਹੈ, ਨੰਬਰ ਕਿਵੇਂ ਭਾਵੜੇ ਵਾਲਾ ਜੋੜ ਗਿਆ। ਓਏ ਵੱਡੇ ਭਾਜੀ ਮੁੰਡਾ ਕੜਿਆਣੇ ਵਾਲਾ।
ਆ ਖੁਸ਼ੀ ਆ ਗਿਆ, ਖੁਸ਼ੀ ਆ ਗਿਆ ਦਰਸ਼ਕਾਂ ਦੇ, ਕਹਿੰਦੇ ਕਿ ਬੁੱਲਾਂ ਦੇ ਉੱਪਰ ਵੀ ਖੁਸ਼ੀ ਹੈ। ਦੋਸਾਂਝਾਂ ਦੀ ਧਰਤੀ ਹੈ, ਸਰ ਉੱਜਲ ਦੋਸਾਂਝ ਦਾ ਪਿੰਡ ਹੈ, ਜਿਨ੍ਹਾਂ ਨੂੰ ਕੈਨੇਡਾ ਦੇ ਸੀਐਮ ਬਣਦਾ ਬਹੁਤ ਵੱਡਾ ਮਾਣ ਹਾਸਲ ਹੋਇਆ, ਪਰ ਇੱਧਰ ਉਂਗਲੀ ਖੜੀ ਹੈ। ਅਲਣ ਵਰੇਸ਼ ਦਾ ਖਿਡਾਰੀ ਹੈ ਕਿ ਮੂੰਹ ਤੇ ਸਿਫਤ ਪਿੱਠ ਪਿੱਛੇ ਕਰਨ ਬੁਰਾਈਆਂ ਜੋ, ਉਤਲੇ ਮਨੋਂ ਦੇਣ ਅਸੀਸਾਂ ਅੰਦਰੋਂ ਚਾਉਣ ਤਵਾਈਆਂ ਜੋ, ਇਹੋ ਜਿਹੇ ਬੰਦਿਆਂ ਦਾ ਛੱਡਿਆ ਪੱਲਾ ਹੀ ਚੰਗਾ ਏ। ਓਏ ਮਾੜੇ ਸੱਜਣਾ ਨਾਲੋਂ ਬੰਦਾ ਕੱਲਾ ਹੀ ਚੰਗਾ ਏ। ਵਾਟਰ ਬ੍ਰੇਕ ਹੈ ਸੈਕਿੰਡ ਸੈਮੀਫਾਈਨਲ ਦੀ ਜੀ।
ਲਾਸਟ ਵਾਟਰ ਬ੍ਰੇਕ ਜੁੜਦਾ ਹੋਇਆ
ਆਓ ਸੌਰੀ, ਬਾਲਾ ਗਲੋਟੀ ਵਾਲਾ ਇੱਕ ਨੰਬਰ ਦਾ ਵਾਧਾ ਨੌਜਵਾਨ ਵਾਅਦਾ ਵਾਅਦਾ ਕਰਾਉਂਦਾ ਹੋਇਆ ਲਵਲੀ ਮੇਰੇ ਵਾਲਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿੱਥੇ ਅਨਮੋਲ ਕਵਾਤਰਾ ਜੀ ਨਾਲ ਗੁਰਨੀਤ ਦੁਸਾਂਝ ਸਾਹਿਬ, ਇਸੇ ਨਗਰ ਦਾ ਬਹੁਤ ਵੱਡਾ ਮਾਣ ਹੈ। ਹੋਰ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਅੱਜ ਦੇ ਇਸ ਕਬੱਡੀ ਕੱਪ ਨੂੰ ਸਫਲ ਕਰਨ ਦੇ ਲਈ ਪਹੁੰਚੀਆਂ, ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਉਧਰ ਨੌਜਵਾਨ ਇਸ਼ਾਰਾ ਕਰਦਾ ਹੈ, ਇੱਕ ਪਾਸੇ ਚਿੱਤਪਾਲ ਹੈ, ਚਿੱਟੀ ਦੀ ਧਰਤੀ ਹੈ, ਜਲੰਧਰ ਦੀ ਧਰਤੀ ਦੇ ਏਰੀਏ ਦੇ ਵਿੱਚ ਨੌਜਵਾਨ ਦਾ ਵਸਿਆ ਹੋਇਆ ਪਿੰਡ ਹੈ, ਪਰ ਸਾਹਮਣੇ ਅੰਮ੍ਰਿਤ ਹੈ, ਪਰ ਸਾਲਪੁਰੀਆ ਹੈ। ਹੁਣ ਲਾ ਪਾਉ ਜੱਫਾ ਜਾਂ ਪੁਆਇੰਟ। ਬਹੁਤ ਹੀ ਸੋਹਣਾ, ਬੜਾ ਤੇਜ਼ੀ ਦੇ ਨਾਲ ਫੁਰਤੀ।
ਦੇ ਵਿੱਚ ਕਹਿੰਦੇ ਮੋਟਰਸਾਈਕਲ ਨੇ ਤੇ ਫਾਈਨਲ 'ਚ ਸਤਕਰਨ ਤਿਆਰ ਨੇ ਕਹਿੰਦੇ ਸਵਿਫਟਾਂ ਦਿੱਤੀਆਂ ਜਾਣਗੀਆਂ। ਉਧਰ ਸਤਕਰਨ ਤਿਆਰ ਨੇ ਕਹਿੰਦੇ ਵੀ ਸਵਿਫਟਾਂ ਦਿੱਤੀਆਂ ਜਾਣਗੀਆਂ। ਆਓ ਕਹਿੰਦੇ ਸੋਨੀ ਭਾਵਨਾ ਮੱਲ ਕਹਿੰਦੇ ਮਾ ਖੇਡ ਕਬੱਡੀ ਦਾ। ਸਾਹਮਣੇ ਕਹਿੰਦੇ ਚਾਰ ਤੇ ਚਾਰੇ ਤਿਆਰ ਨੇ। ਉਹ ਇਹਨੂੰ ਫੜਨਾ ਪੈਣਾ, ਇਹਦੇ ਮੂਹਰੇ ਹੋਣਾ ਪੈਣਾ, ਇਹਨੂੰ ਰੋਕਣਾ ਪੈਣਾ। ਆਓ ਸਾਹਮਣੇ ਕਹਿੰਦੇ
ਦੇ ਨਾਲ ਪ੍ਰਸਿੱਧੀਆਂ। ਬਹੁਤ ਸੋਹਣਾ, ਮੈਨੂੰ ਲੱਗਦਾ ਕਿ 6.5 ਫੁੱਟ ਨੌਜਵਾਨ ਦਾ ਕੱਦ ਹੈ, ਪਰ ਆਹ ਸਾਹਮਣੇ ਦੇਖਦੇ ਆ ਬਹੁਤ ਹੀ ਵਧੀਆ ਗੁਰੀ ਹੁਣ ਕਰੂ ਕਮਾਲ, ਪਰ ਇੱਕ ਪਾਸੇ ਹੋ ਕੇ ਡੱਕਦਾ ਮੇਰੇ ਵਾਲਾ ਲਵਲੀ ਮੂਹਰੇ ਹੋ ਕੇ ਡੱਕ ਪਾਊ ਜਾਂ ਨਾ ਪਾਊ। ਬਹੁਤ ਹੀ ਵਧੀਆ ਮਾਂ ਖੇਡ ਕਬੱਡੀ ਦਾ ਬਹੁਤ ਸੋਹਣਾ ਮੈਂ ਕਹਾਂਗਾ ਕਿ ਮੈਚ ਆ। ਪਰ
ਮਿੱਤਰੋ, ਆਓ ਜਿਹੜਾ ਕਬੱਡੀ ਪਾ ਰਿਹਾ, ਚਾਰੇ ਕਹਿੰਦੇ ਤਿਆਰ ਬਰ ਤਿਆਰ। ਆਓ ਚਾਰਾਂ ਚੋਂ ਦੇਖਾਂਗੇ ਬੱਲੇ ਬੱਲੇ ਕਿਹੜੇ ਗੱਭਰੂ ਨੇ ਕਰਵਾਉਣੀ ਹੈ। ਇਹ ਪਰ ਕਹਿੰਦੇ ਟਰਾਈ ਕੀਤੀ, ਜ਼ੋਰ ਲੱਗਦਾ ਮੇਰੇ ਮਿੱਤਰੋ। ਉਹ ਬੱਲੇ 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 ਬੱਲੇ, ਉਹ ਕਬੱਡੀ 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 ਕਬੱਡੀ। ਉਹ ਭੱਜ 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 ਭੱਜ। ਓਏ ਤੋੜੀ, ਓਏ ਤਿੰਨ, ਓਏ ਚਾਰ ਨਹੀਂ, ਪੂਰਾ 5 ਲੱਖ ਰੁਪਈਆ ਪੈਦਾ ਕੀਤਾ ਆ ਮੇਲੇ ਦੇ ਲਈ ਇੰਦਰ ਵੀਰ ਜੀ ਸਾਡੇ USA ਤੋਂ ਨੇ, ਧੰਨਵਾਦ ਹੈ। ਬਰਾਬਰ ਕਹਿੰਦੇ 2 ਨੰਬਰ ਤੋਂ ਟਰਾਈ ਕੀਤੀ ਹੋਈ ਆ ਮੇਰੇ ਮਿੱਤਰੋ, ਜੇ ਦਿੜਬੇ ਵਾਲਾ ਫੜ ਲਿਆ, ਸਿਆਣੇ ਕਹਿੰਦੇ ਪੱਕੀ ਕੰਧ 'ਚ ਕਿੱਲ ਟਿਕਾ ਕੇ ਠੋਕਿਆ ਹੋਵੇ ਫਿਰ ਪਛਤਾਉਣ ਦੀ ਲੋੜ ਨਹੀਂ ਪੈਂਦੀ। ਆਓ ਕਹਿੰਦੇ ਚੱਕੇ ਜਾਮ ਕਰਦੇ। ਇਹ ਦੁਸਾਂਝ ਪਿੰਡ ਕਹਿੰਦੇ ਇਹ ਸਾਡੇ ਅਮਰਨਾਥ ਦਾ ਪਿੰਡ ਹੈ। ਨਾਥੀ ਕਹਿੰਦੇ ਇੱਕ ਭਰਾ ਉਹ ਵੀ ਕਬੱਡੀ ਕਰਕੇ ਮਿਲਿਆ। ਤੀਰਥ ਵਰਗੇ ਵੀਰ ਨੇ, ਦੁਆਵਾਂ ਨੇ, ਨੇਕ ਦਿਲ ਇਨਸਾਨ ਨੇ, ਫਿਰ ਧੰਨਵਾਦ ਹੈ। 41 ਦਾ ਕਹਿੰਦੇ ਮੁਕਾਬਲਾ ਜਿਹੜਾ ਹੈ। ਓਏ ਗੌਰਵ, ਓਏ ਕੱਢਣੀ ਪੈਣੀ ਆ ਜੀਪ ਦਲਹਣ ਚੋਂ, ਆਏ ਗੱਲ ਨਹੀਂ ਮਾਨੀ। ਪਰ ਇਹ ਕਹਿੰਦੇ ਗੁਰੂ ਥੋਪੀਆ ਜੇ ਫੜਨਾ ਤੇ ਪਲ, ਉਹ ਜੇ ਕੋਈ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਵਿਖਾਵੇ, ਉਹ ਸਵਾਰ ਤਾਂ ਤਾਂ ਉਹਦਾ ਜੇ ਕੋਈ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਵਿਖਾਵੇ। ਇਹ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਮੇਲੇ ਦੇ ਵਿੱਚ ਕਹਿੰਦੇ ਰੰਗ ਭਰੇਗਾ। ਅਨਮੋਲ ਕਵਾਤਰਾ ਜੀ ਪੁੱਜ ਚੁੱਕੇ।
ਸਾਡਾ ਆਉਣ ਦਾ ਸਫਲ ਇਸੇ ਕਰਕੇ ਹੋਵੇਗਾ ਕਿ ਵਿੱਚ ਦੁਨੀਆ ਸੇਵ ਕਮਾਈਏ ਤਾਂ ਡਰ ਗਏ ਬੈਸਣ ਪਾਈਏ। ਇਧਰਲੇ ਪਾਸੇ ਲਾਵੋ
ਵਰਸਜ ਬਾਬਾ ਸੁਖਚੈਨ ਦਾਸ ਸੰਦੀਪ ਨੰਗਲੰਬੀਆ ਕਲੱਬ ਸ਼ਾਹਕੋਟ।
ਮਾਈਕ ਤੇ ਸੁਖਰਾਜ ਰੋਡੇ ਤੇ ਅਮਨ।
ਕਾਰਯੋਗ ਸ਼ਖਸੀਅਤ ਹੈ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਡੀਆਂ ਦੁਆਵਾਂ ਨੇ। ਸਾਡਾ ਸੁਖਰਾਜ ਤੇ ਅਮਨ ਲੋਪੋ ਵੱਡਾ ਵੀਰ ਮਾਈਕ ਤੋਂ ਉੱਪਰ ਆਉਣਗੇ। ਜੀਆਂ ਤੋਂ ਜਿਹੜੀ ਇਹ ਪਰਚੀ ਚੁਕਾਈ ਜਾਵੇਗੀ। 235 ਨੰਬਰ ਪਰਚੀ ਆ ਭਾਈ, ਦੇਖਿਓ।
ਇੰਨੀਆਂ ਪਰਚੀਆਂ ਲੈਣ ਦਾ ਆਹ ਹੀ ਚੱਕਰ ਆਉਂਦਾ ਹੈ। ਤਾਂ ਜੀ ਇਹਨੂੰ 10ਵੀਂ ਸਮਾਜ ਚੋਂ ਫੇਲ ਹੋ ਗਿਆ ਸੀਗਾ। ਉਧਰ ਦੇ ਵੀ ਜਿੰਨਾ ਵੀ ਤੁਸੀਂ ਕਰ ਸਕਦੇ ਹੋ। ਮੈਂ ਪਹਿਲਾਂ ਆਖਿਆ ਕਿ ਲੋੜਾਂ ਨੇ, ਇਹਨਾਂ ਨੂੰ ਲੋੜਾਂ ਨੇ। ਔਰ ਮੈਂ ਸੁਖਰਾਜ ਵੀਰ ਨੂੰ ਬੇਨਤੀ।
ਪਤਾ ਉਹਨੂੰ ਹੁੰਦਾ ਹੈ ਜੋ ਬਿਮਾਰ ਹੁੰਦਾ ਹੈ, ਉਹਦੇ ਪਰਿਵਾਰ ਨੂੰ ਪਤਾ ਹੁੰਦਾ ਹੈ। ਤੇ ਹਰ ਇੱਕ ਦਾ ਮੇਰੇ ਵੀਰੋ ਪਰਿਵਾਰ ਦਾ ਸਾਥੀ ਅਨਮੋਲ। ਲੈ ਵੀ ਵੀਰ, ਤੇਰੀ ਹਜ਼ਾਰਾਂ ਸਾਲ ਉਮਰ ਹੋਵੇ, ਬਹੁਤ ਵੱਡੀ ਦੇਣ ਹੈ ਤੇਰੀ ਸਾਡੇ ਸਮਾਜ ਦੇ ਲਈ। ਪਰਮਾਤਮਾ ਤੇਰੇ ਵਰਗੇ ਇਨਸਾਨ ਵਿਰਲੇ ਹੀ ਪੈਦਾ ਕਰਦਾ ਹੈ। ਸੂਰਮੇ, ਭਗਤ ਤੇ ਦਾਨੀ ਮੇਰੇ ਵੀਰੋ ਵਿਰਲੇ ਹੀ ਪੈਦਾ ਹੁੰਦੇ। ਅਨਮੋਲ ਵੀਰ, ਬਹੁਤ ਵੱਡੀ ਦੇਣ ਹੈ, ਤੈਨੂੰ ਸਲਾਮ ਹੈ, ਤੇਰੇ ਚਰਨਾਂ ਦੇ ਵਿੱਚ ਨਮਸਕਾਰ ਹੈ। ਨੌਜਵਾਨ ਹੈ, ਭਾਵੇਂ ਉਹ ਮਿੰਟੂ ਮਾਲਵਾ ਹੈ ਸਾਡਾ ਵੀਰ। ਤੇ ਮੇਰੇ ਵੀਰੋ ਐਨ ਸਿਰੇ ਦੀ ਕਬੱਡੀ ਜਿਹੜੀ ਦੇਖਣ ਨੂੰ ਮਿਲੀ ਹੈ। 4 ਤਰੀਕ ਨੂੰ ਕਪੂਰਥਲਾ ਦੇ ਵਿੱਚ ਵੱਡਾ ਕਬੱਡੀ ਕੱਪ ਹੋਣਾ ਹੈ। ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਅਗਲੀ ਰੇਡ ਨੌਜਵਾਨ ਲੱਭੂ ਮਈਆਂ ਵਾਲੇ ਦਾ, ਜ਼ਿਲ੍ਹਾ ਫਿਰੋਜ਼ਪੁਰ ਹੈ ਸਾਹਮਣੇ।
ਪਰ ਗੱਲਾਂ ਦੋ ਕੁ ਤੁਹਾਡੇ ਚਰਨਾਂ 'ਚ ਸਾਂਝੀਆਂ ਕਰਨੀਆਂ ਚਾਹਨਾ। ਪਹਿਲਾਂ ਤਾਂ ਮੈਂ ਦੁਸਾਂਝ ਕਮੇਟੀ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਕਾਬਲ ਸਾਨੂੰ ਸਮਝਿਆ ਔਰ ਸਾਨੂੰ ਇੱਥੇ ਬੁਲਾ ਕੇ ਇੰਨਾ ਮਾਣ ਸਤਿਕਾਰ ਦਿੱਤਾ। ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਇਹਦਾ। ਮੈਂ ਤੁਹਾਡੇ ਪਿੰਡ ਦੇ ਵਿੱਚ ਆਇਆ, ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ। ਮੈਂ ਹੁਣੀ ਗੱਡੀ 'ਚ ਆਂਦੇ ਆਂਦੇ ਰਸਤੇ 'ਚ ਆਪਣੇ ਵੀਰ ਨੂੰ ਕਹਿ ਹੀ ਰਿਹਾ ਸੀਗਾ ਕਿ ਅਗਲੇ ਜਨਮ ਦੇ ਵਿੱਚ ਮੈਨੂੰ ਮਹਾਰਾਜ ਇੱਕ ਪਿੰਡ ਦੇ ਵਿੱਚ ਜਨਮ ਜ਼ਰੂਰ ਦੇਵੇ, ਮੈਂ ਸ਼ਹਿਰੀ ਮੁੰਡਾ। ਤਾਂ ਹੁਣ ਇਹਦਾ ਮਤਲਬ ਇਹ ਨਹੀਂ ਕਿ ਜੇ ਕੋਈ ਸ਼ਹਿਰੀ ਹੈ, ਕੋਈ ਪੇਂਡੂ ਹੈ, ਸਾਨੂੰ ਵੰਡ ਜ਼ਰੂਰ ਦਿੱਤਾ ਧਰਮਾਂ ਦੇ ਨਾਮ ਤੇ, ਕਾਸਟਾਂ ਦੇ ਨਾਮ ਤੇ, ਪਰ ਇਹ ਗੱਲ ਯਾਦ ਰੱਖਿਓ, ਧਰਤੀ ਦੇ ਉੱਤੇ ਆਉਣ ਦਾ ਇੱਕੋ ਹੀ ਤਰੀਕਾ ਮਾਂ ਦੀ ਕੁੱਖੋਂ, ਉਹ ਸਾਰਿਆਂ ਦਾ ਹੀ ਇੱਕ ਹੈ। ਔਰ ਜਦੋਂ ਖੂਨ ਦੀ ਲੋੜ ਪੈਂਦੀ ਹੈ, ਨਾ ਅਸੀਂ ਇਹ ਪੁੱਛਦੇ ਹਾਂ ਭਾਈ ਤੂੰ ਪੇਂਡੂ ਹੈ ਕਿ ਸ਼ਹਿਰੀ ਹੈ ਜਾਂ ਕਿਹੜੀ ਜਾਤ ਦਾ ਹੈ ਜਾਂ ਕਿਹੜੇ ਰਿਲੀਜਨ ਦਾ ਹੈ। ਉਦੋਂ ਸਿਰਫ ਬਲੱਡ ਦੀ ਲੋੜ ਹੁੰਦੀ ਹੈ ਤੇ ਬੰਦਾ ਤੜਫਦਾ ਫਿਰਦਾ ਕਿ ਹਾਏ ਮੇਰੀ ਮਾਂ ਬਚਾ ਲਓ, ਮੈਨੂੰ ਬਲੱਡ ਦੇ ਦਿਓ। ਉਦੋਂ ਧਰਮ ਦੀ ਗੱਲ ਨਹੀਂ ਕਰਦੇ, ਉਦੋਂ ਜਾਤ ਦੀ ਗੱਲ ਨਹੀਂ ਕਰਦੇ, ਪਰ ਨਾ ਜਾਣੇ ਕਿਉਂ ਸਾਡੇ ਸਮਾਜ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹਿੰਦੀਆਂ। ਮੈਂ ਬਹੁਤਾ ਸਮਾਂ ਤੁਹਾਡਾ ਨਾ ਲੈਂਦਾ ਹੋਇਆ ਇਹੀ ਬੇਨਤੀ ਕਰਾਂਗਾ ਤੁਹਾਡੇ ਚਰਨਾਂ ਦੇ ਵਿੱਚ ਕਿ ਪਹਿਲੀ ਗੱਲ, ਮੈਂ ਕੋਈ ਗੱਲਾਂ ਕਰਨ ਵਾਲਾ ਲੀਡਰ ਨਹੀਂ ਹੈਗਾ। ਮੈਂ ਕੋਈ ਮੇਲੇ ਤੇ ਆ ਕੇ ਵਾਹ ਵਾਹ ਖੱਟਣ ਨਹੀਂ ਆਇਆ ਕਿ ਚਾਰ ਕੁ ਬੰਦੇ ਆ ਕੇ ਮੇਰੇ ਨਾਲ ਫੋਟੋਆਂ ਕਰਾ ਕੇ ਤੇ ਮੈਂ ਚੱਕ ਕੇ ਰੀਲ ਚੜਾਤੀ ਕਿ ਲੈ ਬਈ ਵਾਹ ਬਈ ਵਾਹ, ਮੇਰੀ ਬਹੁਤ ਚੜਾਈ ਹੈ। ਬੜੀ ਛੋਟੀ ਉਮਰ ਦੇ ਵਿੱਚ ਮਹਾਰਾਜ ਨੇ ਮੇਰੀ ਝੋਲੀ ਸੇਵਾ ਜਿਹੜੀ ਪਾਤੀ ਹੈ, ਉਹ 10-15 ਮਿੰਟ ਦੇ ਵਿੱਚ ਬੋਲ ਕੇ ਦੱਸਣੀ ਤਾਂ ਬੜੀ ਔਖੀ ਹੈ, ਪਰ ਮੈਂ ਇੱਕ ਚਰਨਾਂ 'ਚ ਤੁਹਾਡੇ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਆਪਣਾ ਛੋਟਾ ਭਰਾ ਸਮਝ ਕੇ ਤੁਹਾਡੇ ਪਿੰਡ ਦੇ ਵਿੱਚ, ਮੈਨੂੰ ਆਲਰੇਡੀ ਗੁਰਨੀਤ ਵੀਰ ਨੇ ਦੱਸਿਆ ਕਿ ਇਹ ਸੰਸਥਾ ਲੋੜਵੰਦ ਲੋਕਾਂ ਦੇ ਘਰ ਬਣਾਉਂਦੀ ਹੈ, ਉਹਨਾਂ ਦੀ ਮਦਦ ਕਰਦੀ ਹੈ, ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਪਰ ਫਿਰ ਵੀ ਤੁਹਾਡੇ ਪਿੰਡ ਦੇ ਵਿੱਚ ਮੈਂ ਦੇਖੋ ਮੈਂ ਗਰਾਊਂਡ ਤੇ ਖੜਾ, ਮੇਰੇ ਨਾਲ ਕੋਈ ਬਾਉਂਸਰ ਨਹੀਂ ਆਏ, ਮੇਰੇ ਨਾਲ ਕੋਈ ਸਿਕਿਉਰਿਟੀ ਨਹੀਂ ਆਈ। ਮੈਨੂੰ ਜਦੋਂ ਮਰਜ਼ੀ ਕੋਈ ਵੀਰ ਵੀ ਆ ਕੇ ਗੁੱਟ ਤੇ ਫੜ ਕੇ ਗੱਲਬਾਤ ਕਰ ਸਕਦਾ ਕਿ ਹਾਂ ਭਾਈ ਤੂੰ ਕੱਲਾ ਗੱਲਾਂ ਕਰਨ ਜੋਗਾ ਹੀ, ਅਸਲੀ 'ਚ ਤੂੰ ਕੁਝ ਨਹੀਂ ਕਰਦਾ। ਮੇਰੇ ਭਾਵ ਸਮਝਣ ਦੀ ਕੋਸ਼ਿਸ਼ ਕਰਿਓ ਕਿ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਦੋ ਕੁ ਚਾਰ ਕੀਤੀਆਂ ਜਾਂ ਕਰਨ ਲੱਗਾ, ਇਸ ਤੇ ਗੌਰ ਕਰਿਓ।
ਪੂਰਾ ਪੰਜਾਬ ਸਾਡਾ ਆਪਣਾ ਹੈ, ਤਕਰੀਬਨ 12,500 13,000 ਪਿੰਡ ਨੇ ਪੂਰੇ ਪੰਜਾਬ ਦੇ ਵਿੱਚ। ਤੇ ਜਿੰਨਾ ਪੰਜਾਬ ਦੇ ਵਿੱਚ ਦਾਨ ਹੁੰਦਾ ਹੈ, ਜਿੰਨਾ NRI ਲੋਕ ਦਾਨ ਕਰਦੇ ਨੇ, ਉਹਦਾ 10ਵਾਂ ਹਿੱਸਾ ਵੀ ਦਾਨ ਦਾ ਸਹੀ ਜਗ੍ਹਾ ਨਹੀਂ ਲੱਗ ਰਿਹਾ। ਇਹ ਮੈਨੂੰ ਕਹਿੰਦੇ ਹੋਏ ਵੀ ਕੋਈ ਲਿਹਾਜ਼ ਨਹੀਂ ਕਿ ਦਾਨ ਦੀ ਬੜੀ ਵੱਡੀ ਪੱਧਰ ਤੇ ਦੁਰਵਰਤੋਂ ਹੋ ਰਹੀ ਹੈ। ਉਹ ਦੁਰਵਰਤੋਂ ਕਿਉਂ ਹੋ ਰਹੀ ਹੈ? ਕਿਉਂਕਿ ਜਿਹੜਾ ਦਾਨ ਹੈ ਉਹ ਬੜਾ ਸੌਖਾ ਹੈ ਕਮਾਉਣਾ, ਇਹਨੂੰ ਹਜਮ ਕਰਨਾ ਬੜਾ ਔਖਾ ਹੈ, ਪਰ ਕਮਾਉਣਾ ਬੜਾ ਸੌਖਾ ਹੈ। ਮੇਰੇ ਵਰਗਾ ਬੰਦਾ ਵੀਡੀਓ 'ਚ ਦੋ ਵੀਡੀਓ ਦੇ ਬੋਲ ਪਾ ਕੇ ਕਿ ਆਹ ਮਰੀਜ਼ ਹੈ ਜੀ, ਇਹਨੂੰ ਬੜੀ ਲੋੜ ਹੈ ਜੀ, ਕੱਲ ਨੂੰ ਉਹਦੇ ਖਾਤੇ 'ਚ ਲੱਖਾਂ ਰੁਪਏ ਆ ਗਿਆ, ਪਤਾ ਹੀ ਨਹੀਂ ਲੱਗਦਾ ਕਿ ਕਿੰਨੇ ਲੱਗ ਗਏ ਤੇ ਕਿੰਨੇ ਮੈਂ ਖਾ ਗਿਆ। ਇਸੇ ਕਰਕੇ ਸਾਡੀ ਟੀਮ ਏਕ ਜ਼ਰੀਆ ਫਾਊਂਡੇਸ਼ਨ ਪਿਛਲੇ 9 ਸਾਲਾਂ ਤੋਂ ਮੈਡੀਕਲ ਫੀਲਡ ਦੇ ਵਿੱਚ ਸੇਵਾ ਨਿਭਾ ਰਹੀ ਹੈ। ਤਕਰੀਬਨ ਲੱਖਾਂ ਮਰੀਜ਼ਾਂ ਦੀ ਹੁਣ ਤੱਕ 9 ਸਾਲਾਂ 'ਚ ਸੇਵਾ ਹੋ ਚੁੱਕੀ ਹੈ। ਇਲਾਜ, ਆਪਰੇਸ਼ਨ, ਪਤਾ ਹੀ ਨਹੀਂ ਕਿ ਕਿੰਨੀ ਕੁ ਗਿਣਤੀ ਦੇ ਵਿੱਚ ਲੋਕ ਇਹਦਾ ਲਾਹਾ ਤੱਕ ਚੁੱਕੇ ਨੇ, ਲੋਕ ਇਹਦਾ ਫਾਇਦਾ ਲੈ ਚੁੱਕੇ ਨੇ। ਮੇਰੀ ਤੁਹਾਡੇ ਚਰਨਾਂ 'ਚ ਯੂਥ ਦੇ ਨੌਜਵਾਨਾਂ ਦੇ ਇੱਕੋ ਹੀ ਬੇਨਤੀ ਹੈ, ਕੁਝ ਮੇਰੇ ਤੋਂ ਵੱਡੇ ਹੋ, ਕੁਝ ਮੇਰੇ ਤੋਂ ਛੋਟੇ ਹੋ, ਛੋਟਾ ਭਰਾ ਸਮਝ ਕੇ ਇੱਕ ਮੇਰੀ ਬੇਨਤੀ ਪ੍ਰਵਾਨ ਕਰਿਓ ਕਿ ਤੁਹਾਡੇ ਪੂਰੇ ਦੁਸਾਂਝ ਕਲਾਂ ਪਿੰਡ ਦੇ ਵਿੱਚ ਕੋਈ ਬਾਪੂ ਘਰ ਦੇ ਵਿੱਚ ਬਿਨਾਂ ਇਲਾਜ ਤੋਂ ਨਾ ਬੈਠਿਆ ਹੋਵੇ। ਆਹ ਪ੍ਰੋਗਰਾਮ ਖਤਮ ਹੁੰਦੇ ਹੀ ਆਪਣੇ ਪਿੰਡ 'ਚ ਭਾਵੇਂ ਟਾਰਚ ਲੈ ਕੇ ਸ਼ੁਰੂ ਹੋ ਜਿਓ, ਲੱਭਣੇ ਸ਼ੁਰੂ ਕਰ ਦਿਓ ਮਰੀਜ਼। ਜੇ ਲੱਗੇ ਕਿ ਮੈਂ ਸਿਰਫ ਗੱਲਾਂ ਜੋਗਾ ਵਾਂ ਤਾਂ ਮੈਨੂੰ ਉਦੋਂ ਹੀ ਆ ਕੇ ਗੁੱਟ ਤੋਂ ਫੜ ਲਿਓ, ਲਾਈਵ ਕਰ ਦਿਓ ਆਪਣੇ ਕੈਮਰੇ ਅੱਗੇ ਕਿ ਭਾਈ ਤੂੰ ਤਾਂ ਗੱਲਾਂ ਵੱਡੀਆਂ ਵੱਡੀਆਂ ਕਰ ਗਿਆ, ਪੱਲੇ ਤੇਰੇ ਕੱਖ ਨਹੀਂ। ਕਿਉਂਕਿ ਮੈਂ ਕੋਈ ਲੀਡਰ ਨਹੀਂ ਹੈਗਾ ਕਿ ਜਿਹੜਾ ਮੈਨੂੰ ਮਿਲਣਾ ਬਹੁਤ ਔਖਾ ਹੈ, ਤੇ ਮੇਰੇ ਨਾਲ ਕੋਈ ਬਾਉਂਸਰ ਨਹੀਂ ਹੈਗੇ ਕਿ ਮੈਂ ਸਿੰਗਰ ਹਾਂ ਤੇ ਮੈਂ ਆਉਣ ਦਾ 5 ਲੱਖ ਰੁਪਏ ਲਿੱਤਾ ਕਬੱਡੀ ਟੂਰਨਾਮੈਂਟ ਤੇ। ਵੈਸੇ ਮੈਨੂੰ ਇੰਨੀ ਇਜਾਜ਼ਤ ਪ੍ਰਮਾਤਮਾ ਵੱਲੋਂ ਮਿਲਦੀ ਨਹੀਂ ਕਿ ਮੈਂ ਕਬੱਡੀ ਟੂਰਨਾਮੈਂਟ ਤੇ ਜਾ ਸਕਾਂ, ਤਾਂ ਮੇਰਾ ਗੁਰਨੀਤ ਵੀਰ ਪਿਆਰ ਬਹੁਤ ਜ਼ਿਆਦਾ ਹੈ ਤੇ ਬਾਈ ਦਾ ਹੁਕਮ ਹੋਇਆ ਕਿ ਵੀਰੇ ਤੁਸੀਂ ਜ਼ਰੂਰ ਆਇਓ, ਕਿਉਂਕਿ ਮੈਨੂੰ ਲੱਗਦਾ ਕਿ ਮੈਂ ਵਿਹਲੀ ਆਪਣੀ ਵਾਹ ਵਾਹੀ ਨਾ ਖੱਟੀ ਜਾਵਾਂ ਸਾਰੀ ਉਮਰ ਕਿ ਚਾਰ ਕੁ ਮਰੀਜ਼ਾਂ ਦਾ ਇਲਾਜ ਕਰਾ ਕੇ ਤੇ ਮੈਂ ਫੇਸਬੁੱਕ ਤੇ ਸਟਾਰ ਹੀ ਬਣਿਆ ਰਵਾਂ ਕਿ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਕੀ ਚਾਰ ਮਰੀਜ਼ਾਂ ਦੀ ਮਦਦ ਕਰਕੇ ਖੱਟ ਕੀ ਲਿਆ ਇਹਨਾਂ ਨੇ। ਕਿਉਂਕਿ ਮਦਦ ਜਿਹੜੀ ਹੈ ਉਹ ਨਿਸਵਾਰਥ ਹੋਣੀ ਚਾਹੀਦੀ ਹੈ ਤੇ ਰੈਗੂਲਰ ਹੋਣੀ ਚਾਹੀਦੀ ਹੈ। ਉਹਦੀ ਬਜਾਏ ਮੈਂ ਇੱਕੋ ਮਰੀਜ਼ ਮਹੀਨੇ 'ਚ ਕਰਕੇ ਤੇ ਟੱਪੀ ਜਾਵਾਂ ਕਿ ਲੈ ਵੀ ਇੱਕ ਮਰੀਜ਼ ਦਾ ਚੂਲਾ ਬਦਲਵਾਤਾ, ਲੱਖਾਂ ਮਰੀਜ਼ਾਂ ਦੀ ਹਜੇ ਲੋੜ ਜਿਹੜੀ ਪੂਰੀ ਹੋਣੀ ਬਾਕੀ ਹੈ। ਮੈਂ ਇੰਨੀ ਗੱਲ ਬਸ ਕਹਿਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਭਾਵੇਂ ਸੋਸ਼ਲ ਮੀਡੀਆ ਦੇ ਜ਼ਰੀਏ, ਭਾਵੇਂ ਗਰਾਊਂਡ ਤੇ ਜਿੰਨੇ ਵੀ ਵੀਰ ਮੇਰੀ ਆਵਾਜ਼ ਸੁਣ ਰਹੇ ਨੇ, ਇਹਦੇ ਵਿੱਚ ਨਾ ਤੁਹਾਡਾ ਫਾਇਦਾ ਨਾ ਮੇਰਾ ਫਾਇਦਾ, ਪਰ ਕਿਸੇ ਲੋੜਵੰਦ ਮਰੀਜ਼ ਦਾ ਇਲਾਜ ਹੋ ਸਕਦਾ ਹੈ, ਉਹਦੇ ਗੋਡੇ ਗਿੱਟੇ, ਕੋਈ ਉਹਦਾ ਚੂਲਾ ਪੈਣਾ, ਕੋਈ ਉਹਦਾ ਪੱਥਰੀਆਂ ਦਾ ਆਪਰੇਸ਼ਨ ਹੋਣਾ, ਕੋਈ ਅੱਖਾਂ ਦਾ ਆਪਰੇਸ਼ਨ ਹੋਣਾ, ਇਹ ਭਲਾ ਹੋ ਸਕਦਾ ਹੈ। ਮੈਂ ਬੇਨਤੀ ਕਰਾਂਗਾ, ਮੇਰਾ ਨੰਬਰ ਨੋਟ ਕਰ ਲਓ। ਸਵੇਰੇ 9 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਸਾਡੇ ਫੋਨ ਨੰਬਰ ਔਨ ਰਹਿੰਦੇ ਨੇ, ਜਿਹਦੇ ਤੇ ਫੋਨ ਕਰਕੇ ਤੁਸੀਂ ਕਿਸੇ ਵੀ ਮਰੀਜ਼ ਬਾਰੇ ਕੋਈ ਵੀ ਜਾਣਕਾਰੀ ਸਾਨੂੰ ਦੇ ਸਕਦੇ ਹੋ, ਲੈ ਸਕਦੇ ਹੋ। ਜੇ ਕਿਤੇ ਤੁਹਾਡੀ ਫੋਨ ਤੇ ਗੱਲਬਾਤ ਸਾਡੇ ਨਾਲ ਨਾ ਹੋਵੇ ਤਾਂ ਸਾਨੂੰ ਮਿਲ ਲਿਓ।
ਮਾਡਲ ਟਾਊਨ ਲੁਧਿਆਣੇ ਸ਼ਾਮੀ 7 ਤੋਂ 9 ਅਸੀਂ ਰੋਜ਼ ਉੱਥੇ ਮਿਲਦੇ ਹਾਂ। ਤੁਹਾਡੇ ਪਿੰਡ 'ਚ ਆਲੇ ਦੁਆਲੇ ਰਿਸ਼ਤੇਦਾਰੀ 'ਚ ਕਿਸੇ ਨੂੰ ਵੀ ਕੋਈ ਇਲਾਜ ਪੱਖੋਂ ਕੋਈ ਮਦਦ ਚਾਹੀਦੀ ਹੋਵੇ, ਭਾਵੇਂ ਉਹਦੇ ਤੇ 5 ਲੱਖ ਲੱਗਣਾ ਹੋਵੇ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਇੰਨਾ ਪਿਆਰ ਸਤਿਕਾਰ ਦੇਣ ਲਈ। ਏਦਾਂ ਹੀ ਪਰਮਾਤਮਾ ਸਾਡੇ ਪੰਜਾਬ ਨੂੰ ਇਦਾਂ ਦੇ ਗੱਭਰੂ ਨੌਜਵਾਨ, ਜਿਨ੍ਹਾਂ ਨੂੰ ਦੇਖ ਕੇ, ਇਹਨਾਂ ਦੇ ਸਰੀਰ ਦੇਖ ਕੇ ਸਾਨੂੰ ਵੀ ਖੂਨ ਖੌਲ ਜਾਂਦਾ ਕਿ ਸਾਡੇ ਵੀ ਸਰੀਰ ਇਦਾਂ ਦੇ ਹੋਣ। ਮੈਂ ਬੇਨਤੀ ਕਰਦਾ ਇਸ ਕਮੇਟੀ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਡੋਲਿਓ ਨਾ, ਏਦਾਂ ਹੀ ਲੱਗੇ ਰਹੋ। ਔਰ ਬਿਲਕੁਲ ਜਿਹੜੇ ਲੋਕ ਸਮਾਜ ਲਈ ਕੁਝ ਕਰ ਰਹੇ ਨੇ, ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਹੈ, ਜਿਹੜੇ ਸੂਰਮੇ ਸਾਡੇ ਸਮਾਜ ਦੇ ਵਿੱਚ ਗੁਰਪ੍ਰੀਤ ਮਿੰਟੂ ਬਾਈ ਵਰਗੇ ਜਾਂ ਪਾਲ ਖਰੋੜ ਵਰਗੇ, ਜਿਹੜੇ ਲੋਕਾਂ ਲਈ ਆਪਣੀ ਜਵਾਨੀ ਵਾਰ ਰਹੇ ਨੇ, ਉਹਨਾਂ ਨੂੰ ਸੁਣਨਾ ਸ਼ੁਰੂ ਕਰੋ, ਉਹਨਾਂ ਦੇ ਫੈਨ ਬਣੋ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫਿਰ ਕਮੇਟੀ ਦਾ ਇੰਨਾ ਮਾਣ ਸਤਿਕਾਰ ਦੇਣ ਲਈ। ਤੇ ਕਿਸੇ ਨੂੰ ਵੀ ਕੀ ਮੈਡੀਕਲੀ ਕੋਈ ਤਕਲੀਫ ਕੋਈ ਹੋਵੇ ਪਿੰਡ ਦੇ ਵਿੱਚ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾ ਘੋੜਾ ਸਿਰਾ ਲਾਉਣ ਲੱਗਾ ਆ ਤੋਤੇ ਪਿੰਡ ਵਾਲਾ ਬੱਲੇ ਬੱਲੇ। ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਹੈ। ਇੱਕ ਪਾਸੇ ਲੀਲਾ ਵਾਲਾ ਦੀਪ ਹੈ, ਨਾਲ ਸਭਰਾ ਵਾਲਾ ਹੈਪੀ ਹੈ, ਨਾਲ ਲੰਬਰ ਤੇ ਨਾਲ ਕਹਿੰਦੇ ਨੌਜਵਾਨ ਆਓ ਸਾਹਮਣੇ ਚੱਕ ਦੇ ਹੋਇਆ ਗੱਗੀ ਲੱਗਾ ਹੋਇਆ, ਪਰ ਇਸ਼ਾਰਾ ਗੁਰਜੀਤ ਸਿੰਘ ਦੀ ਖਾਲਸਾ ਵੀ ਨੰਬਰ ਰੇਡਰ ਦੇ ਹਿੱਸੇ ਜਾ ਰਿਹਾ। ਅਸਮਾਨ ਦੇ ਵਿੱਚ ਪੰਛੀ ਉਡਾਰੀਆਂ ਭਰ ਰਿਹਾ, ਗਰਾਊਂਡ ਦੇ ਵਿੱਚ ਖਿਡਾਰੀ ਬੱਲੇ ਬੱਲੇ ਕਰਾ ਰਿਹਾ ਹੈ। ਵੱਜਦੀਆਂ ਹੋਈਆਂ ਪੱਟਾਂ ਤੇ ਥਾਪੀਆਂ, ਐਨ ਕਹਿੰਦੇ ਬਰਾਬਰੀ ਦੇ ਚੱਲਦਾ ਹੋਇਆ ਮੈਚ। ਪਹਿਲੇ ਕੁਆਟਰ ਦੀ ਖੇਡ ਖੇਡੀ ਜਾ ਰਹੀ ਹੈ। ਹੁਣ ਇੱਕ ਪਾਸੇ ਗਗਨ ਸੂਰੇ ਵਾਲੀਆ ਲੱਗਾ ਹੋਇਆ, ਛੋਟਾ ਸੋਰ ਤਿਆਰ ਨੌਕਰਾ ਚੋਵਾਲ ਦੀ ਰੇਡ ਤੇ। ਗਗਨ ਮੈਨੂੰ ਲੱਗਦਾ ਵੀ ਬੱਲੇ ਬੱਲੇ ਕਰਾਉਣ ਲੱਗਾ। ਉੱਚਾ ਲੰਮਾ ਕੱਦ ਕਾਠ ਆਹ ਦੋ ਖਿਡਾਰੀਆਂ ਦੇ ਦਰਮਿਆਨ
ਇਹ ਮੁਕਾਬਲਾ ਇਹ ਸ਼ੰਟੀ ਘਰਾਚੋ ਵਾਲਾ ਹੈ, ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਗੋਬਿੰਦਪੁਰੇ ਵਾਲਾ ਮਾਲਾ ਹਲਕਾ ਟੱਚ ਕਰਕੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਲਾਡੀ ਜੱਸੋ ਵਾਲੀ ਆ ਖੇਡ ਮੈਦਾਨ ਦੇ ਵਿੱਚ ਵੱਧ ਰਿਹਾ ਹੈ। ਦਸਾਂਝਾਂ ਦੀ ਧਰਤੀ ਤੇ ਅੱਜ ਵੱਡਾ ਇਕੱਠ ਹੈ ਮੇਰੇ ਵੀਰੋ, ਐਨ ਸਿਰੇ ਦਾ ਮੇਲਾ ਖੇਡਿਆ ਜਾ ਰਿਹਾ ਹੈ, ਦੁਨੀਆ ਆਨੰਦ ਮਾਣ ਰਹੀ ਹੈ। ਸਾਹਮਣੇ ਪਈ ਹੋਈ ਰੇਡ ਲੱਲੀਆਂ ਵਾਲਾ ਬਿੱਲੀ ਪਹਿਲੇ ਮੈਚ ਦੇ ਵਿੱਚ ਸਿਰਾ ਲਾ ਗਿਆ। ਸਾਹਮਣੇ ਵੇਖਦਾ ਵੀ ਲੱਭੂ ਇਸ ਵੇਲੇ ਸ਼ਾਹਕੋਟ ਦੀ ਟੀਮ ਬਲਵਿੰਦਰ ਚੱਠਾ ਢੱਡੋ ਵਾਲੀ ਹੈ ਔਰ ਨਾਲ ਕਹਿੰਦੇ ਸੁੱਖੀ ਬੈਂਸ ਰੁੜਕੇ ਦਾ ਬਲਜੀਤ ਸਿੰਘ ਸੰਧੂ ਤੇ ਨਾਲ ਕਹਿੰਦੇ ਖੜੀ ਮਹਾ ਸਿੰਘ ਵਾਲੇ ਦੇ ਜੱਸੀ ਧਨਵਾੜ ਤੇ ਕੁਲਦੀਪ ਧਨਵਾੜ ਮੇਰੇ ਵੀਰੋ ਅਮਰੀਕਾ ਦੇ ਵਿੱਚ ਵੱਸਦੇ ਐ। ਸਰਦਾਰ ਪਿਆਰਾ ਸਿੰਘ ਜੀ ਪੁੱਜੇ ਹੋਏ ਐ ਉਹਨਾਂ ਦੀ
ਸਮਾਪਤ ਹੈ। ਪਹਿਲੀ ਵਾਟਰ ਬ੍ਰੇਕ ਹੋਈ ਹੈ। ਸ਼ਹੀਦ ਭਗਤ ਸਿੰਘ, ਸ਼ਹੀਦ ਹਰੀ ਫਗੂੜਾ, ਕੇਸ਼ੀ ਕਟਵਾਰਾ ਆਸਟ੍ਰੇਲੀਆ, ਹਰਜਿੰਦਰ ਸਿੰਘ ਰਾਏ ਬ੍ਰਦਰ ਆਸਟ੍ਰੇਲੀਆ, ਨਾਲ ਕਮਲ ਚਿੰਗੜਾ ਬੱਬੂ ਆਸਟ੍ਰੇਲੀਆ, ਪਿੰਦਾ USA, ਸਾਰੇ ਸਤਿਕਾਰਯੋਗ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਨਾਲ ਜੱਸਾ USA, ਸ਼ਰਨ।
ਜੱਗਾ ਮਾਝੇ ਦੀ ਧਰਤੀ ਦਾ ਮੇਰੇ ਵੀਰੋ
ਆਹ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ ਕੋਸ਼ਿਸ਼ ਕਰੇਗਾ? ਇਹ ਦੋਦੇ ਵਾਲਾ ਘੋੜਾ ਮੇਰੇ ਵੀਰੋ, ਕੋਸ਼ਿਸ਼ ਕੀਤੀ ਹੋਈ ਹੈ। ਆਹ ਘੋੜਾ ਤੇ ਕਹਿੰਦੇ ਜੱਗਾ ਟੱਕਰ ਸਿਰੇ ਦੀ ਹੈ। ਦੋਦੇ ਵਾਲਾ ਸਿਰੇ ਲਾਉਂਦਾ ਹੈ, ਖਰੇ ਖਰੇ ਢਾਉਂਦਾ ਹੈ, ਐਨ ਸਿਰੇ ਦੀਆਂ ਕੈਂਚੀਆਂ ਪਾਉਂਦਾ ਹੈ, ਸ਼ਾਹਕੋਟ ਜਿਤਾਉਂਦਾ ਹੈ। ਮੁੰਡਾ ਆਈ ਤੇ ਆਉਂਦਾ ਹੈ, ਸਿਰਾ
ਮੁਕਾਬਲਾ ਦੋਨਾਂ ਹੀ ਟੀਮਾਂ ਦੇ ਦਰਮਿਆਨ। ਉਧਰ ਜੱਸੇ ਦੋਸਾਂਝ ਦੇ ਜਿੰਨੇ ਵੀ ਯਾਰ ਦੋਸਤ ਆਏ ਆ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਸਾਰਿਆਂ ਦੇ ਇੱਥੇ ਆਉਣ ਤੇ ਧੰਨਵਾਦ ਕਰਦੇ ਆ। ਸਾਡੇ ਹੈਪੀ ਬਸਰਾ, ਨਾਲ ਜੱਗਾ ਫਗਵਾੜਾ, ਬਾਬਾ ਦਲਵੀਰ ਮੋਟੀ, ਮਨੀ ਜੌਲ, ਸੁੱਖੀ ਅਮਰ ਦਾ ਸਾਡੇ ਵੀ ਨੋਟ ਕਰਨਗੇ। ਫੋਨ ਵਾਲਾ ਜਿਹੜਾ ਨੰਬਰ ਹੈ ਉਹ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹ
ਵਾਲਾ ਦੀਸ਼ਾ ਮੰਨਿਆ ਪਰਮੰਨਿਆ ਜਾਫੀ ਖੇਡ ਕਬੱਡੀ ਦਾ, ਐਨ ਸਿਰੇ ਦਾ ਜੱਫਾ ਲਾ ਗਿਆ। ਲੱਭੂ ਦੀ ਕਬੱਡੀ ਪੈ ਰਹੀ ਹੈ, ਲੱਭੂ ਦੀ ਰੇਡ
ਮਈਆਂ ਪਿੰਡ ਜੀਰੇ ਦੇ ਲਾਗੇ ਜਿਹੜੇ
ਕੋਸ਼ਿਸ਼ ਕਰ ਰਿਹਾ ਲੰਬੜ ਧਰਤੀ ਉਹ ਮੁੰਡਿਆ ਤੇ ਉਹ ਰੀਸਾਂ ਤੇਰੀਆਂ। ਹੁਣ ਦੀਪਾ ਆਓ ਵੇਖ ਲੈ ਵੀ ਲੀਲਾ ਦੀ ਧਰਤੀ ਹੈ ਮੇਰੇ ਵੀਰੋ, ਲੀਲਾ ਮੇਘ ਸਿੰਘ ਵਾਲਾ ਪਿੰਡ ਹੈ, ਜ਼ਿਲ੍ਹੇ ਲੁਧਿਆਣੇ ਦਾ ਹੈ।
ਟੱਕਰ ਸਿਰੇ ਦੀ ਹੋਈ ਹੈ। ਆਓ ਦੇਖੋ ਕੈਮਰੇ ਫੋਕਸ, ਦੁਨੀਆ ਦੇ ਨਿਗਾਹਾਂ ਲੱਗੀਆਂ ਹੋਈਆਂ। ਆਓ ਸੱਜੇ ਖੱਬੇ, ਲੈਫਟ ਰਾਈਟ, ਦਾਏਂ ਬਾਏਂ, ਆਓ ਭਾਵੇ ਸੋਹਣਿਆ।
ਇਹ ਹੈ ਕਿ ਗੱਭਰੂ ਦੀਪੇ ਦੇ ਲਈ ਹੈ। ਰੁੜਕੀ ਵਾਲਾ ਸੋਹਣ ਕਹਿੰਦੇ ਆਇਆ ਨਿਊਜ਼ੀਲੈਂਡ ਦੀ ਧਰਤੀ ਤੋਂ, ਕੱਲ ਪਰਸੋਂ ਹੀ ਵਾਪਸੀ ਹੋਈ ਹੈ ਮੇਰੇ ਵੀਰੋ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਵੀ ਅਹਿਮ ਰੋਲ ਹੈ ਰੁੜਕੀ ਵਾਲੇ ਸੋਹਣ ਦਾ ਮੇਰੇ ਵੀਰੋ। ਤੇ ਬਿੱਲੂ ਫਰਾਣਾ ਜੀ ਥੋੜੇ ਦਿਨਾਂ ਤੱਕ ਪਹੁੰਚਣਗੇ।
ਆ ਮੈਚ ਤੋਂ ਬਾਅਦ ਲੜਕੀਆਂ ਦੀਆਂ ਟੀਮਾਂ ਮੋਗਾ ਤੇ ਜਲੰਧਰ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਲੜਕੀਆਂ ਦੀਆਂ ਦੋਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ।
ਲੁਧਿਆਣੇ 6 ਨੂੰ ਪੱਤੋ ਹੀਰਾ, 8 ਸੰਘਵਾਲ ਦੇ ਵਿੱਚ, 9 ਨੂੰ ਅੰਬਾ ਕਹਿੰਦਾ ਵੀ ਦੋਨਾ ਕੱਪ ਸੋਨੂ ਹੁਣੀ ਮੰਨੇ ਹੁਣੀ ਸੱਦਾ ਦੇ ਰਿਹਾ ਹੈ। ਔਰ ਦੋਨਾ ਕਬੱਡੀ ਕੱਪ ਜਿਹੜਾ 9 ਤਰੀਕ ਨੂੰ ਖੇਡਿਆ ਜਾਵੇਗਾ। 11 ਤਰੀਕ ਕਹਿੰਦੇ ਨੰਗਲ ਅੰਬੀਆਂ ਦੇ ਵਿੱਚ ਰੌਣਕਾਂ ਲੱਗਣਗੀਆਂ। 13 ਤਰੀਕ ਨੂੰ ਬੱਲੋ ਮਾਜਰੇ ਵੱਡਾ ਕੱਪ ਹੋਵੇਗਾ। 14 ਨੂੰ ਟਾਂਡਾ ਰਾਮਸਾਏ ਦੇ ਵਿੱਚ ਰੌਣਕਾਂ ਲੱਗਣਗੀਆਂ। 16 ਨੂੰ ਕਹਿੰਦੇ ਨੂਰਪੁਰ ਚੱਠਾ ਦੇ ਵਿੱਚ ਨਵੇਂ ਫਾਰਮ ਟਰੱਕ ਦਿੱਤੇ ਜਾਣਗੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਕੱਪ ਤੇ। ਕਹਿੰਦੇ 17 ਤਰੀਕ ਜਿਹੜੀ ਹੈ ਉਹ ਮੱਠਾ
ਫਾਊਂਡੇਸ਼ਨ ਟੋਰਾਂਟੋ ਕੈਨੇਡਾ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਪਹਿਲਾ ਦੋਸਾਂਝ ਨਿਊਜ਼ੀਲੈਂਡ ਤੇ।
ਤੇ ਸਿਰਾ ਲਾਇਆ ਪਿਆ ਐਨ ਮੁੰਡਿਆਂ ਨੇ ਤਹਿਲਕਾ ਮਚਾਇਆ ਪਿਆ। ਕਹਿੰਦੇ ਚੱਕ ਸਾਹਿਬ ਵਾਲੇ ਸੋਹਣ ਨੇ ਸਿਰੇ ਦੇ ਜੱਫੇ ਲਾ ਰਿਹਾ ਹੈ, ਧੰਨ ਧੰਨ ਕਰਵਾ ਰਿਹਾ ਹੈ। ਗਲੈਡੀਏਟਰ ਦੀ ਟੀਮ ਹੈ ਕਿ ਮੇਲੇ ਤੇ ਦੌੜਾ ਸੀ, ਨੰਬਰ 1 ਲਿਆਈ ਘੋੜੀ ਗਲੈਡੀਏਟਰ।